ਕੇਂਦਰ ਸਰਕਾਰ ਦੇ ਅ, ਕੰਨਾਂ ਤੇ ਜੂੰ ਸਰਕਣ ਦੀ ਗੱਲ ਕਰਦੀ ਆ। ਪਿਛਲੀ ਵਾਰ ਵੀ ਕੇਂਦਰ ਸਰਕਾਰ ਦੇ ਸਿਰ 'ਚ ਜੂਆਂ ਪਾਈਆਂ ਸੀ ਤੇ ਖੁਰਕ ਖੁਰਕ ਕੇ ਇਹਨਾਂ ਨੇ ਤਿੰਨ ਕਾਨੂੰਨ ਵਾਪਸ ਲਏ ਸੀਗੇ। ਸੋ ਸਮਾਂ ਹੁਣ ਇਹ ਦੁਬਾਰਾ ਫਿਰ ਉਹੀ ਆਉਣੇ ਵਾਲਾ ਆ। ਸੋ ਪ੍ਰੋਟੈਸਟ ਜਾਰੀ ਆ ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਹਰੇਕ ਟਾਈਮ ਤੇ, ਹਰੇਕ ਦਿਸ਼ਾ ਦੇ ਵਿੱਚ, ਹਰੇਕ ਸਮੇਂ ਦੇ ਨਾਲ ਜਿਹੜੇ ਆ ਪ੍ਰੋਟੈਸਟ ਕੀਤੇ ਜਾਂਦੇ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ। ਸੋ ਉਹਦੇ ਤਹਿਤ ਹੀ ਹੁਣ ਜਿਹੜਾ ਆ ਇਹ ਅੱਜ ਛੱਬੀ ਫਰਵਰੀ ਨੂੰ ਪੂਰੇ ਦੇਸ਼ ਦੇ ਵਿੱਚ ਟਰੈਕਟਰ ਇਹ ਜਿਹੜੇ ਨੈਸ਼ਨਲ ਹਾਈਵੇ ਜੋ ਦਿੱਲੀ ਨੂੰ ਜਾਂਦੇ ਆ, ਉਹਦੇ ਸਾਈਡਾਂ ਤੇ ਖੜੇ ਹੋ ਕੇ ਖੜੇ ਕਰਕੇ ਰੋਸ ਪ੍ਰਦਰਸ਼ਨ ਕੀਤੇ ਗਏ ਆ। ਇਹ ਡਬਲਯੂ ਟੀ ਓ ਦੀਆਂ ਗਲਤ ਨੀਤੀਆਂ ਦੇ ਕਾਰਨ ਜਿਹੜੇ ਅੱਜ ਰੋਸ ਮੁਜ਼ਾਹਰਾ ਹੋ ਰਿਹਾ। ਇਹ ਜਿਹੜੀ ਵਿਸ਼ਵ ਸੰਗ- ਅਹ ਵਪਾਰ ਸੰਗਠਨ ਆ ਡਬਲਯੂ ਟੀ ਓ, ਸੋ ਉਹਦਾ ਜਿਹੜਾ ਆ ਉਹਦੀ ਮੀਟਿੰਗ ਅਬੂ ਧਾਬੀ ਦੇ ਵਿੱਚ ਛੱਬੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਪੂਰੇ ਵਿਸ਼ਵ ਦੇ ਜਿਹੜੇ ਆ ਇਹ ਸੰਗਠਨ ਆ, ਕਾਰਪੋਰੇਟ ਲੋਕ ਆ, ਉਹ ਇਕੱਠੇ ਹੋ ਰਹੇ ਆ। ਔਰ ਇਹ ਐਡਾ ਕੁ ਗਲਤ ਤਰੀਕੇ ਦੇ ਨਾਲ ਪੂਰੇ ਵਿਸ਼ਵ ਨੂੰ ਜਿਹੜਾ ਕਾਰਪੋਰੇਟ ਪੱਖੀ ਕਰਨਾ ਚਾਹੁੰਦੇ ਆ। ਸੋ ਇਹ ਉਹਦੇ ਨੀਤੀਆਂ ਦੇ ਵਿੱਚੋਂ, ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜਾ ਆ ਪੂਰੇ ਭਾਰਤ ਦੇ ਵਿੱਚ ਜਿਹੜਾ ਆ ਡਬਲਯੂ ਟੀ ਓ ਦੇ ਵਿਰੋਧ ਦੇ ਵਿੱਚ ਜਿਹੜੇ ਅੱਜ ਰੋਸ ਪ੍ਰੋਟੈਸਟ ਹੋ ਰਹੇ ਆ। ਸੋ ਟਰੈਕਟਰਾਂ ਨੂੰ ਅੱਜ ਉੜਮੁੜ ਟਾਂਡਾ ਦੇ ਵਿੱਚ ਬਿਜਲੀ ਘਰ ਚੌਂਕ ਦੇ ਵਿੱਚ ਖੜੇ ਕੀਤਾ ਗਿਆ। ਇਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਨੈਸ਼ਨਲ ਹਾਈਵੇ ਆ, ਉਹਨਾਂ ਤੇ ਟਰੈਕਟਰ ਖੜੇ ਕਰਕੇ ਰੋਡ ਜਾਮ ਨਹੀਂ ਕੀਤੇ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ, ਇੱਕ ਰੋਸ ਜਿਹੜਾ ਮੁਜ਼ਾਹਰਾ ਹੈ, ਰੋਸ ਪ੍ਰਦਰਸ਼ਨ ਕਰਨਾ ਆ। ਸੋ ਕੇਂਦਰ ਸਰਕਾਰ ਦੀ ਗੱਲ ਕਰੀਏ, ਦੇਖੋ ਤਸ਼ੱਦਦ ਕੀਤਾ ਆ ਨੌਜਵਾਨਾਂ ਦੇ ਉੱਤੇ, ਸ਼ੁਭ ਕਰਨ ਦੇ ਮੌਤ ਹੋਈ ਹੈ। ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਚੁੱਪ ਕਰਕੇ ਬੈਠਾ ਆ। ਉਹ ਤਿੰਨ ਸੌ ਦੋ ਦਾ ਪਰਚਾ ਜਿਹੜਾ ਆ ਕੇਂਦਰ ਸਰਕਾਰ ਦੇ ਜਿਹੜਾ ਮੁੱਖ ਮੰਤਰੀ ਆ ਤੇ ਉਹਨਾਂ ਦੇ ਮੰਤਰੀਆਂ ਦੇ ਖਿਲਾਫ ਨਹੀਂ ਕਰ ਰਿਹਾ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਪੰਜਾਬ ਦਾ ਮੁੱਖ ਮੰਤਰੀ ਆ, ਇਹਦੇ ਖਿਲਾਫ ਵੀ ਕੋਈ ਵੱਡਾ ਜਿਹੜਾ ਰੋਸ ਮੁਜ਼ਾਹਰਾ ਕਰਨਾ ਪਊਗਾ।
ਸੰਯੁਕਤ ਕਿਸਾਨ ਮੋਰਚੇ ਨੇ ਅੱਜ ਸੱਦਾ ਦਿੱਤਾ ਸੀ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਹੈਗਾ tractor March ਕੱਢਿਆ ਜਾਏਗਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਅੱਜ ਦੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਜਿਹੜੀ ਇਹ ਕਾਲ ਆ ਵੀ ਅੱਜ ਸੈਂਟਰ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਤੇ ਜਿਹੜਾ ਚੱਲ ਰਿਹਾ ਸਾਡਾ Kissan andolan, ਉਸ ਦੇ ਸੰਬੰਧ ਦੇ ਵਿੱਚ ਅੱਜ ਇੱਕ ਪੂਰੇ ਜਿੱਥੇ ਪੰਜਾਬ ਦੇ ਵਿੱਚ, ਉੱਥੇ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਜਗ੍ਹਾ ਨੈਸ਼ਨਲ ਹਾਈਵੇ ਤੇ ਅਸੀਂ ਅੱਜ ਜਿਹੜਾ ਟਰੈਕਟਰ ਖੜੇ ਕਰਕੇ ਇੱਕ ਵਿਖਾਵਾ, ਜਿਹੜਾ ਰੋਸ ਵਿਖਾਵਾ ਕਰ ਰਹੇ ਹਾਂ, ਕਿਉਂਕਿ ਇਹ ਡਬਲਯੂ ਟੀ ਓ ਦੀ ਜਿਹੜੀ ਅੱਜ ਜਿਹੜੀ ਬੈਠਕ ਹੋਣ ਜਾ ਰਹੀ ਆ ਪੂਰੇ ਵਿਸ਼ਵ ਦੀ ਇਹ ਅਬੂ ਧਾਬੀ ਦੇ ਵਿੱਚ, ਉਹਦਾ ਵੀ ਅਸੀਂ ਜਿਹੜਾ ਉਹ ਵਿਰੋਧ ਕਰ ਰਹੇ ਹਾਂ। ਇਸ ਕਰਕੇ ਜਿਹੜੀ ਐਸ ਕੇ ਐਮ ਦੀ ਕਾਲ ਸੀ, ਉਹਦੇ ਉੱਤੇ ਅੱਜ ਸਾਰੇ ਜਿੱਥੇ ਜਿੱਥੇ ਪੰਜਾਬ ਦੇ ਨੈਸ਼ਨਲ ਹਾਈਵੇ ਤੇ ਸਾਰੇ ਅੱਜ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖੜੇ ਕੀਤੇ ਅਸੀਂ। ਉੱਥੇ ਸਾਡੀ ਅੱਜ ਦੁਆਬਾ ਕਿਸਾਨ ਕਮੇਟੀ ਪੰਜਾਬ ਟਾਂਡੇ ਬਿਜਲੀ ਘਰ ਚੌਂਕ ਦੇ ਵਿੱਚ ਅਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਅੱਜ ਤਸ਼ੱਦਦ ਇੰਨਾ ਸਾਡੀਆਂ ਸੈਂਟਰ ਸਰਕਾਰ ਨੇ ਸਾਡੇ ਦੇ ਉੱਤੇ ਵਧਾ ਦਿੱਤਾ। ਅਸੀਂ ਆਪਣੇ ਟਰੈਕਟਰ ਹਾਈਵੇ ਤੇ ਨਹੀਂ ਚਾੜ੍ਹ ਸਕਦੇ। ਅਸੀਂ ਕੋਈ ਪ੍ਰੋਟੈਸਟ ਕਰਨਾ ਹੈ, ਡੈਮੋਕ੍ਰੇਸੀ ਆ, ਅਸੀਂ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾ ਸਕਦੇ। ਜੇ ਅਸੀਂ ਰਾਜਧਾਨੀ ਦੇ ਵਿੱਚ ਜਾਣਾ ਚਾਹੁੰਦੇ ਆ ਤੇ ਮੂਹਰੇ ਸਾਡੇ ਬੈਰੀਗੇਟ ਲਾਏ ਜਾਂਦੇ ਆ, ਇੱਥੇ ਕਿ ਵੱਡੇ ਵੱਡੇ ਬਾਰਡਰ ਖੜ੍ਹੇ ਕਰ ਦਿੱਤੇ ਜਾਂਦੇ ਆ, ਉੱਥੇ ਕਿੱਲਾਂ ਲਾਤੀਆਂ ਜਾਂਦੀਆਂ, ਉੱਥੇ ਸਾਡੇ ਇੱਥੇ ਤੱਕ ਵੀ ਵੀ ਸਾਡੇ ਦੋ ਨੌਜਵਾਨਾਂ ਦੇ ਕਤਲ ਵੀ ਕੀਤੇ ਜਾਂਦੇ ਆ। ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਐਸਕੇਐਮ ਦੀ ਕਾਲ ਤੇ ਅਸੀਂ ਡਟ ਕੇ ਜਿਹੜਾ ਉਹ ਸੈਂਟਰ ਸਰਕਾਰ ਦੀਆਂ ਨੀਤੀਆਂ ਤੇ ਖੱਟਰ ਸਰਕਾਰ ਦੀਆਂ ਨੀਤੀਆਂ ਤੇ ਜਿਹੜਾ ਉਹਦਾ ਵਿਰੋਧ ਕਰ ਰਹੇ ਹਾਂ।